ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique ਚੈਨਲ ਤੇ। ਹਾਂਜੀ, ਅੱਜ ਦੀ ਜਿਹੜੀ ਕਲਾਸ ਲਗਾਈ ਅਸੀਂ ਬੱਚਿਆਂ ਦੀ, ਉਹ ਹੈਗੀ ਹੈ plazo cutting ਦੀ। ਅੱਜ ਅਸੀਂ ਤੁਹਾਨੂੰ ਵੀ elastic ਵਾਲਾ ਜਿਹੜਾ plazo ਹੈ ਉਹਦੀ ਕਟਿੰਗ ਕਰਨੀ ਦੱਸਾਂਗੇ ਔਰ ਬਹੁਤ ਹੀ ਡਿਫਰੈਂਟ ਜਿਹਾ ਤਰੀਕਾ ਦੱਸਾਂਗੇ ਜਿਹਦੇ ਨਾਲ ਤੁਹਾਡੇ ਟਾਈਮ ਸੇਵਿੰਗ ਵੀ ਹੋ ਜਾਊਗੀ ਔਰ ਥੋੜ੍ਹੇ ਟਾਈਮ ਦੇ ਵਿੱਚ ਹੀ ਤੁਸੀਂ ਆਸਾਨੀ ਨਾਲ ਕਟਿੰਗ ਕਰ ਸਕਦੇ ਆ। ਇਸ ਤਰ੍ਹਾਂ ਤੁਸੀਂ ਪਹਿਲਾਂ ਲੰਬੀ ਸਾਈਡ ਨੂੰ ਇਹਨੂੰ ਫੋਲਡ ਕਰਕੇ ਔਰ ਡਬਲ ਫੋਲਡ ਕਰ ਲੈਣਾ ਹੈ। ਠੀਕ ਹੈ ਜੀ। ਹੁਣ ਇਹ ਚਾਰ ਤਹਿਵਾਂ ਦੇ ਵਿੱਚ ਕੱਪੜਾ ਹੋ ਗਿਆ ਆ, ਇਹਨੂੰ ਇਸ ਤਰ੍ਹਾਂ ਵਿਛਾ ਕੇ ਰੱਖ ਲੈਣਾ ਆ ਔਰ ਧਿਆਨ ਰੱਖਣਾ ਕਿ ਕਿਨਾਰੀਆਂ ਜਿਹੜੀਆਂ ਆ, ਕੰਨੀਆਂ ਸਾਡੀਆਂ ਬਿਲਕੁਲ ਬਰਾਬਰ ਹੋਣ, ਅੱਗੇ ਪਿੱਛੇ ਨਾ ਹੋਣ। ਔਰ ਕੱਪੜੇ ਦੇ ਵਿੱਚ ਵਲ ਚੈੱਕ ਕਰ ਲੈਣਾ, ਕੋਈ ਵਿੱਚ ਕਿਸੇ ਵੀ ਕੱਪੜੇ ਦੇ ਵਿੱਚ ਵਲ ਨਾ ਹੋਵੇ। ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਕੱਪੜੇ ਨੂੰ ਸੈੱਟ ਕਰਕੇ ਵਿਛਾ ਲੈਣਾ ਆ। ਔਰ ਸਭ ਤੋਂ ਪਹਿਲਾਂ ਜਿਹੜਾ ਮੇਨ ਕੰਮ ਕੀ ਹੁੰਦਾ ਕਿ ਤੁਸੀਂ ਹਮੇਸ਼ਾ ਕਾਣ ਜ਼ਰੂਰ ਕੱਢ ਲਿਆ ਕਰੋ। ਇਸ ਤਰ੍ਹਾਂ ਇੱਕ ਸਿੱਧੀ ਲਾਈਨ ਡਰਾਅ ਕਰ ਲਓ। ਠੀਕ ਹੈ ਜੀ। ਇਹ ਤੁਸੀਂ ਖੁੱਲ੍ਹੀ ਸਾਈਡ ਤੋਂ ਕਰਨੀ ਹੈ। ਔਰ ਸਭ ਤੋਂ ਪਹਿਲਾਂ ਤੁਸੀਂ ਆਪਾਂ ਨਾਪ ਚੈੱਕ ਕਰਾਂਗੇ। ਸਾਡੀ ਲੈਂਥ ਹੈਗੀ ਹੈ 37, ਮੋਹਰੀ ਸਾਡੀ 13 ਹੈ, ਮਤਲਬ ਕਿ 6.5, ਲੱਕ ਸਾਡਾ 36, ਹਿੱਪ 40 ਆ ਔਰ ਥਾਈ ਜਿਹੜੀ ਹੈ 29 ਹੈ, 29। ਹੁਣ ਸਭ ਤੋਂ ਪਹਿਲਾਂ ਅਸੀਂ ਲੈਂਥ ਹੈ ਦੇਖਾਂਗੇ। ਲੈਂਥ ਸਾਡੀ ਹੈ 37 ਔਰ ਹੁਣ ਇੱਥੇ ਅਸੀਂ ਨੀਚੇ ਵਾਲੀ ਸਾਈਡ ਤੋਂ, ਜਿੱਧਰ ਖੁੱਲ੍ਹੀ ਸਾਈਡ ਹੈ, ਉੱਥੋਂ ਅਸੀਂ ਫੋਲਡਿੰਗ ਲਈ ਪੌਂਚਿਆਂ ਦਾ ਨਿਸ਼ਾਨ ਲਗਾ ਲੈਣਾ ਆ। ਠੀਕ ਹੈ ਜੀ। ਜੇ ਤੁਸੀਂ ਜ਼ਿਆਦਾ ਚੌੜਾ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਵੱਧ ਵੀ ਰੱਖ ਸਕਦੇ ਹੋ, 3-4 ਇੰਚ ਜਿੰਨਾ ਵੀ। ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਵੀ ਅਸੀਂ ਸਿੱਧਾ ਮਿਲਾ ਲੈਣਾ ਆ। ਹੁਣ ਇੱਥੋਂ ਲਗਾਉਣੀ ਆਪਾਂ ਲੈਂਥ। ਜਿੰਨੀ ਸਾਡੀ ਲੈਂਥ ਆਈ ਸੀ ਓਨੀ ਹੀ ਅਸੀਂ ਇੱਥੋਂ ਇਸ ਨਿਸ਼ਾਨ ਤੋਂ ਲੈਂਥ ਲਗਾਵਾਂਗੇ। ਠੀਕ ਹੈ ਜੀ। ਇੱਥੇ ਅਸੀਂ ਲੈਂਥ ਦਾ ਨਿਸ਼ਾਨ ਲਗਾ ਲੈਣਾ, ਇਸ ਸਾਈਡ ਤੋਂ ਵੀ ਥੋੜ੍ਹਾ ਲਗਾ ਲੈਣਾ ਤਾਂ ਕਿ ਸਾਡੀ ਲਾਈਨ ਜਿਹੜੀ ਉਹ ਬਾਅਦ ਵਿੱਚ ਸਿੱਧੀ ਹੋਵੇ। ਠੀਕ ਹੈ ਜੀ। ਇਸ ਤਰ੍ਹਾਂ ਹੁਣ ਇਸ ਨਿਸ਼ਾਨ ਨੂੰ ਵੀ ਆਪਾਂ ਸਿੱਧਾ ਮਿਲਾ ਲੈਣਾ ਆ ਲੈਂਥ ਦਾ। ਠੀਕ ਹੈ ਜੀ। ਹੁਣ ਲੈਂਥ ਤੋਂ ਬਾਅਦ ਉੱਪਰ ਆਪਾਂ ਰੱਖ ਲੈਣਾ ਆ 2 ਇੰਚ elastic ਦੇ ਵਾਸਤੇ। ਠੀਕ ਹੈ ਜੀ। ਧਿਆਨ ਰੱਖਣਾ ਕਿ ਅਸੀਂ elastic ਵਾਲੇ plazo ਦੀ ਕਟਿੰਗ ਦੱਸ ਰਹੇ ਹਾਂ, ਬੈਲਟ ਵਾਲੇ ਦੀ ਨਹੀਂ। ਠੀਕ ਹੈ ਜੀ। ਔਰ ਹਮੇਸ਼ਾ ਖੁੱਲ੍ਹੇ ਤੋਂ ਲਗਾਉਣਾ ਆ। ਇਹ ਦੇਖੋ, ਹੁਣ ਸਾਡਾ ਜਿਹੜਾ ਅੱਗੇ ਆਸਣ ਹੈ, ਆਸਣ ਦੇ ਲਈ ਫਾਰਮੂਲਾ ਕੀ ਹੈ? ਹਿੱਪ ਨੂੰ 4 ਨਾਲ ਡਿਵਾਈਡ ਕਰਕੇ ਉਹਦੇ ਵਿੱਚ 2 ਜਾਂ 2.5 ਇੰਚ ਪਲੱਸ ਕਰ ਲੈਣਾ ਹੈ। ਠੀਕ ਹੈ ਜੀ। ਇਹ ਸਾਡਾ ਆਸਣ ਦਾ ਫਾਰਮੂਲਾ ਹੈ। ਠੀਕ ਹੈ। ਹਿੱਪ ਤੋਂ ਹਮੇਸ਼ਾ ਆਸਣ ਕੱਢਣੀ ਹੈ। ਹਿੱਪ ਸਾਡੀ ਹੈਗੀ 40, 40 ਦਾ ਫੋਰਥ ਪਾਰਟ ਹੋ ਗਿਆ ਹੈ ਜੀ 10।
ਔਰ ਇਹਦੇ ਵਿੱਚ ਆਪਾਂ 2 ਇੰਚ ਪਲੱਸ ਕਰਾਂਗੇ ਤਾਂ ਸਾਡਾ ਆਸਣ ਆ ਗਿਆ 12 ਇੰਚ। ਠੀਕ ਹੈ ਜੀ, ਬਹੁਤ ਹੀ ਸਿੰਪਲ ਈਜ਼ੀ ਤਰੀਕਾ ਆ। ਹਿੱਪ ਤੋਂ ਹੀ ਹਮੇਸ਼ਾ ਤੁਸੀਂ ਆਸਣ ਕੱਢਣਾ। ਹਿੱਪ ਨੂੰ 4 ਨਾਲ ਡਿਵਾਈਡ ਕਰ ਲਿਆ ਔਰ ਉਹਦੇ ਵਿੱਚ 2 ਜਾਂ 2.5, ਅਗਰ ਹੈਵੀ ਸਾਈਜ਼ ਤਾਂ 2.5, ਨਹੀਂ ਨਾਰਮਲ 2 ਪਲੱਸ ਕਰ ਲਓ ਤਾਂ ਤੁਹਾਡਾ ਆਸਣ ਨਿਕਲ ਜਾਣਾ ਹੈ। ਠੀਕ ਹੈ ਜੀ, ਔਰ ਇੱਥੋਂ ਆਪਾਂ ਜੋ ਲੈਂਥ ਦਾ ਨਿਸ਼ਾਨ ਲਗਾਇਆ ਸੀ ਉੱਥੋਂ ਆਪਾਂ ਲਗਾਵਾਂਗੇ 12 ਇੰਚ। ਠੀਕ ਹੈ, ਇਹ ਸਾਡਾ ਹੋ ਗਿਆ ਆਸਣ ਔਰ ਇਹਨੂੰ ਆਪਾਂ ਬਿਲਕੁਲ ਸਿੱਧਾ ਮਿਲਾ ਲੈਣਾ ਆ। ਠੀਕ ਹੈ, ਹੁਣ ਸਾਡੇ ਤਿੰਨ ਨਾਪ ਹੋ ਗਏ ਆ। ਇਹ ਸਾਡਾ elastic ਦਾ ਹੋ ਗਿਆ, ਇਹ ਸਾਡਾ ਆਸਣ ਦਾ ਹੋ ਗਿਆ। ਠੀਕ ਹੈ ਜੀ, ਔਰ ਨੀਚੇ ਸਾਡਾ ਹੋ ਗਿਆ ਆ ਮੋਰੀ ਦਾ। ਹੁਣ ਇਸ ਤਰ੍ਹਾਂ ਅਸੀਂ ਸ਼ੇਪ ਫੱਟੀ ਲੈਣੀ ਹੈ, ਕਿਉਂਕਿ ਇਹ ਕੰਨੀਆਂ ਹੁੰਦੀਆਂ ਇਸ ਸਾਈਡ ਤੋਂ ਖਿੱਚ ਪੈਂਦੀ ਹੈ, ਤਾਂ ਕੰਨੀਆਂ ਤੋਂ ਹਲਕਾ ਅੱਧਾ ਕੁ ਇੰਚ ਅੰਦਰ ਨੂੰ ਰੱਖ ਕੇ ਆਪਾਂ ਇੱਥੇ ਇਸ ਤਰ੍ਹਾਂ ਸ਼ੇਪ ਫੱਟੀ ਦੇ ਨਾਲ ਸ਼ੇਪ ਦੇ ਲੈਣੀ ਹੈ। ਅਗਰ ਤਾਂ ਤੁਹਾਡੇ ਕੋਲ ਇਹ ਸਕੇਲ ਹੈਗਾ ਤਾਂ ਠੀਕ ਹੈ, ਅਦਰਵਾਈਜ਼ ਤੁਸੀਂ ਕੀ ਕਰਨਾ ਕਿ ਇਸ ਤਰ੍ਹਾਂ ਦਾ ਸਿੱਧਾ ਸਕੇਲ ਲੈਣਾ ਆ, ਜਾਂ ਤੁਸੀਂ ਇੰਚੀ ਟੇਪ ਦੇ ਨਾਲ ਵੀ ਅੱਧਾ ਇੰਚ ਦੀ ਮਾਰਕਿੰਗ ਕਰ ਲੈਣੀ ਹੈ। ਠੀਕ ਹੈ ਜੀ, ਤਾਂ ਕਿ ਕੰਨੀ ਜਿਹੜੀ ਸਾਡੀ ਬਾਹਰ ਨੂੰ ਕਟਿੰਗ ਹੋ ਜੇ। ਠੀਕ ਹੈ, ਇਸ ਤਰ੍ਹਾਂ ਸਿੱਧੀ ਲਾਈਨ ਡਰਾਅ ਕਰ ਲੈਣੀ ਹੈ ਤੁਸੀਂ। ਹੁਣ ਸਾਡੇ ਇਹ ਨਾਪ ਹੋ ਗਏ ਆ। ਠੀਕ ਹੈ ਜੀ, ਲੈਂਥ, ਆਸਣ ਔਰ ਮੋਰੀ ਦਾ। ਹੁਣ ਇਸ ਤੋਂ ਬਾਅਦ ਆਪਾਂ ਲੈਣਾ ਹੈ ਲੈਂਥ ਦਾ ਹੋ ਗਿਆ ਸਾਡਾ, ਹਿੱਪ ਦਾ ਵੀ ਹੋ ਗਿਆ, ਫਾਰਮੂਲਾ ਅਸੀਂ ਕੱਢ ਲਿਆ ਹੈ ਆਸਣ ਦਾ। ਹੁਣ ਉਸ ਤੋਂ ਬਾਅਦ ਹੈ ਥਾਈ। ਥਾਈ ਸਾਡੀ ਹੈ 29, 29 ਦਾ ਹਾਫ ਕਰ ਲੈਣਾ ਆ 14.5 ਇੰਚ। ਠੀਕ ਹੈ ਜੀ, ਹੁਣ ਆਪਾਂ ਜਿਹੜਾ ਇਹ ਮਾਰਕ ਲਗਾਇਆ ਹੈ, ਨਿਸ਼ਾਨ ਲਗਾਇਆ ਹੈ ਕਿਨਾਰੀ ਵਾਲੀ ਸਾਈਡ, ਉਸ ਨਿਸ਼ਾਨ ਤੋਂ ਹੀ ਆਪਾਂ ਮਾਰਕਿੰਗ ਕਰਨੀ ਹੈ ਥਾਈ ਦੀ। ਔਰ ਇਹਦੇ ਵਿੱਚ ਆਪਾਂ ਕੋਈ ਲੂਜ਼ਿੰਗ ਨਹੀਂ ਲੈਣੀ ਹੈਗੀ, ਕਿਉਂਕਿ ਆਪਾਂ ਜਦੋਂ ਨਾਪ ਲਿਆ ਸੀ ਉਹਦੇ ਵਿੱਚ ਹੀ ਇਹਦੀ ਲੂਜ਼ਿੰਗ ਲੈ ਲਈ ਸੀ। ਅਤੇ ਇੱਥੇ ਆਪਾਂ ਹੁਣ 14.5 ਇੰਚ 'ਤੇ ਲਗਾਵਾਂਗੇ। ਇੱਥੇ ਵੀ ਤੁਸੀਂ ਬਿਨਾਂ ਇੰਚੀ ਟੇਪ ਚੱਕੇ 2 ਇੰਚ ਅੰਦਰ ਨੂੰ ਲਗਾਓ ਔਰ ਇਸ ਥਾਈ ਦਾ ਹੀ ਹਾਫ ਕਰ ਲਓ। ਥਾਈ ਆਈ ਸਾਡੀ 14.5, ਤੁਸੀਂ ਇਸ ਤਰ੍ਹਾਂ ਇੰਚੀ ਟੇਪ ਨੂੰ ਫੋਲਡ ਕਰਕੇ ਇਹਦਾ ਸੈਂਟਰ ਕਰ ਲਓ। ਇਹ ਸੈਂਟਰ ਜ਼ਰੂਰ ਕਰਨਾ ਕਿਉਂਕਿ ਇਹ ਤੁਹਾਡਾ ਕਰੀਜ਼ ਦਾ ਨਿਸ਼ਾਨ ਹੈ। ਠੀਕ ਹੈ, ਇਸ ਦੇ ਨਿਸ਼ਾਨ ਦੇ ਨਾਲ ਹੀ ਤੁਸੀਂ ਪੌਂਚਾ ਕਟਿੰਗ ਕਰਨਾ ਹੈ, ਕਿਉਂਕਿ ਅਗਰ ਇਹ ਨਿਸ਼ਾਨ ਨਹੀਂ ਲਗਾਇਆ ਤਾਂ ਤੁਹਾਡਾ ਪਲਾਜ਼ੋ ਇੱਧਰ ਉੱਧਰ ਨੂੰ ਖਿਸਕ ਸਕਦਾ ਹੈ। ਠੀਕ ਹੈ ਜੀ, ਘੁੰਮਦਾ ਹੈ। ਹੁਣ ਆਪਾਂ ਇਹ ਚੈੱਕ ਕਰਨਾ ਕਿ ਜਿਹੜਾ ਅਸੀਂ 2 ਇੰਚ ਅੰਦਰ ਨੂੰ ਨਿਸ਼ਾਨ ਲਗਾਇਆ ਸੀ ਉਹ ਕਿਨਾਰੀ ਤੱਕ ਕਿੰਨਾ ਆਉਂਦਾ। ਠੀਕ ਹੈ, ਇਹ ਤਕਰੀਬਨ 13 ਇੰਚ ਆ ਰਿਹਾ ਆ। ਇਸੇ ਤਰ੍ਹਾਂ ਅਸੀਂ ਉੱਪਰ ਤੋਂ ਵੀ ਇਹਨੂੰ 13 ਇੰਚ ਰੱਖ ਕੇ ਨਿਸ਼ਾਨ ਲਗਾ ਲੈਣਾ ਹੈ ਔਰ ਇਹਨੂੰ ਸਿੱਧਾ ਮਿਲਾ ਲੈਣਾ ਆ। ਹੁਣ ਆਪਾਂ ਨੇ ਕੀ ਕਰਨਾ ਹੈ, ਇੱਥੇ ਦੇਣੀ ਹੈ ਗੁਲਾਈ। ਗੁਲਾਈ ਨੂੰ ਇਸ ਤਰ੍ਹਾਂ ਦੇਣਾ ਹੈ, ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਗੁਲਾਈ ਦੇਣੀ, ਅਤੇ ਜੇ ਤੁਸੀਂ ਜ਼ਿਆਦਾ ਡੂੰਘਾਈ ਦੇ ਵਿੱਚ ਗੁਲਾਈ ਦਿੰਦੇ ਆ ਤਾਂ ਉਹ ਖਿੱਚ ਪੈਣ ਲੱਗ ਜਾਂਦੀ ਹੈ ਆਸਣ ਨੂੰ। ਠੀਕ ਹੈ ਜੀ, ਇਸ ਤਰ੍ਹਾਂ ਹਲਕੀ ਜਿਹੀ ਗੁਲਾਈ ਦੇਣੀ ਹੈ। ਹੁਣ ਆਪਾਂ ਨੇ ਜੋ ਕਰੀਜ਼ ਦਾ ਨਿਸ਼ਾਨ ਲਗਾਇਆ ਸੀ ਇਹ ਚੈੱਕ ਕਰਨਾ ਕਿ ਸਾਡਾ ਕਿਨਾਰੀ ਤੱਕ ਕਿੰਨਾ ਆਉਂਦਾ ਹੈ, ਕੰਨੀ ਤੱਕ। ਇਹ ਤਕਰੀਬਨ 8 ਇੰਚ ਆਉਂਦਾ ਹੈ, ਤਾਂ ਇੱਥੋਂ ਵੀ ਅਸੀਂ 8 ਇੰਚ 'ਤੇ ਹੀ ਨਿਸ਼ਾਨ ਲਗਾ ਲਾਂਗੇ।
ਇਹ ਹੋ ਗਿਆ ਸਾਡਾ ਪੌਂਚੇ ਦਾ ਸੈਂਟਰ ਪੁਆਇੰਟ, ਠੀਕ ਹੈ ਜੀ। ਹੁਣ ਇਹਨੂੰ ਤੁਸੀਂ ਚਾਹੋ ਤਾਂ ਇਸ ਤਰ੍ਹਾਂ ਸਿੱਧਾ ਵੀ ਕਰ ਸਕਦੇ ਹੋ, ਠੀਕ ਹੈ ਜੀ। ਅਦਰਵਾਈਜ਼ ਤੁਸੀਂ ਨਹੀਂ ਵੀ ਸਿੱਧਾ ਕਰਦੇ ਤਾਂ ਵੀ ਚੱਲ ਜਾਂਦਾ ਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਆ, ਮੋਰੀ ਦੇਖਣੀ ਆ। ਮੋਰੀ ਸਾਡੀ ਹੈਗੀ ਆ 13, 13 ਦਾ ਹਾਫ ਹੋ ਗਿਆ 6.5। 13 ਜਿਹੜਾ ਹੈਗਾ ਉਹ ਪੂਰਾ ਫੁੱਲ ਰਾਊਂਡ ਦੇ ਵਿੱਚ ਹੈ ਤੇ 13 ਦਾ ਹਾਫ ਕਰਾਂਗੇ 6.5। ਤੇ ਹੁਣ ਆਪਾਂ 6.5 ਦਾ ਹਾਫ ਕਰ ਲੈਣਾ ਆ 3.25। ਇਸ ਤਰ੍ਹਾਂ ਤੁਸੀਂ ਫੋਲਡ ਕਰਕੇ ਵੀ ਹਾਫ ਕਰ ਸਕਦੇ ਹੋ। ਹੁਣ ਆਪਾਂ 3.25 ਨੂੰ ਉਸ ਨਿਸ਼ਾਨ ਦੇ ਉੱਤੇ ਰੱਖਣਾ ਆ ਔਰ ਇੱਧਰ ਨਿਸ਼ਾਨ ਲਗਾਉਣਾ ਔਰ ਦੂਜੀ ਸਾਈਡ ਵੀ 3.25 ਦਾ, ਠੀਕ ਹੈ। ਇਹ ਸਾਡੀ 6.5 ਇੰਚ ਮੋਹਰੀ ਆ ਗਈ ਇਸ ਤਰ੍ਹਾਂ, ਠੀਕ ਹੈ। ਇਸ ਸਾਈਡ ਤੋਂ ਆਪਾਂ ਸਿੱਧਾ ਰੱਖਣਾ ਆ, ਇਸ ਸਾਈਡ ਤੋਂ ਆਸਣ ਵਾਲੀ ਸਾਈਡ ਤੋਂ ਅਸੀਂ ਜਿੰਨਾ ਵੀ ਹੈਗਾ ਉਸ ਤੋਂ ਅੱਧਾ ਕੁ ਇੰਚ ਐਕਸਟਰਾ ਰੱਖਣਾ ਆ, ਠੀਕ ਹੈ ਜੀ। ਬਿਲਕੁਲ ਸਿੱਧਾ ਨਹੀਂ ਰੱਖਣਾ, ਇੱਥੋਂ ਹਲਕਾ ਜਿਹਾ ਬੈਂਡ ਕਰਨਾ ਆ। ਤੇ ਹੁਣ ਆਪਾਂ ਇਸ ਤਰ੍ਹਾਂ ਸ਼ੇਪ ਫੱਟੀ ਲੈਣੀ ਹੈ। ਕਦੇ ਵੀ ਇਸ ਸਾਈਡ ਤੋਂ ਆਪਾਂ ਸ਼ੇਪ ਨਹੀਂ ਦੇਣੀ ਹੈਗੀ ਕਿਉਂਕਿ ਇਹ ਜ਼ਿਆਦਾ ਕਰਵ ਦੇ ਵਿੱਚ ਹੁੰਦੀ ਹੈ, ਠੀਕ ਹੈ, ਔਰ ਉਹਦੇ ਨਾਲ ਪਜਾਮੇ ਨੂੰ ਖਿੱਚ ਪੈ ਸਕਦੀ ਹੈ। ਤੇ ਆਪਾਂ ਹੁਣ ਕੀ ਕਰਨਾ ਆ, ਬੈਕ ਸਾਈਡ ਤੋਂ ਇਹਦੀ ਸ਼ੇਪ ਦੇਣੀ ਹੈ ਇਸ ਤਰ੍ਹਾਂ। ਜੋ ਪੌਂਚੇ ਦਾ ਨਿਸ਼ਾਨ ਹੈ ਉਹਨੂੰ ਥਾਈ ਵਾਲੇ ਨਿਸ਼ਾਨ ਦੇ ਨਾਲ ਮਿਲਾ ਲੈਣਾ। ਹੁਣ ਅਸੀਂ ਸਕੇਲ ਨੂੰ ਦੂਜੀ ਸਾਈਡ ਨੂੰ ਘੁਮਾ ਲੈਣਾ ਆ ਆਪਣੇ ਵੱਲ ਨੂੰ। ਪਹਿਲਾਂ ਇਸ ਤਰ੍ਹਾਂ ਸੀ, ਹੁਣ ਇਸ ਤਰ੍ਹਾਂ ਘੁਮਾ ਲੈਣਾ ਹੈ। ਤੇ ਹੁਣ ਇੱਥੇ ਵੀ ਆਪਾਂ ਪੌਂਚੇ ਦਾ ਜਿਹੜਾ ਨਿਸ਼ਾਨ ਲਗਾਇਆ ਉਹਦੇ ਨਾਲ ਇਹਨੂੰ ਮਿਲਾ ਦੇਣਾ ਆ ਇਸ ਤਰ੍ਹਾਂ। ਇਹ ਤਾਂ ਹੋ ਗਿਆ ਸਾਡਾ ਫਰੰਟ ਪਾਰਟ, ਠੀਕ ਹੈ ਜੀ। ਇਹ ਹੈਗਾ ਫਰੰਟ ਪਾਰਟ ਔਰ ਇੱਥੋਂ, ਠੀਕ ਹੈ ਜੀ, ਕਿਉਂਕਿ ਜਦੋਂ ਅਸੀਂ ਫੋਲਡ ਕਰਦੇ ਹਾਂ ਤਾਂ ਇਹ ਜਿਹੜਾ ਪੀਸ ਹੈ ਇਹ ਥੋੜ੍ਹਾ ਘੱਟ ਜਾਂਦਾ, ਇਸ ਕਰਕੇ ਅਸੀਂ ਇਹਨੂੰ ਅੱਧਾ ਇੰਚ ਫਾਲਤੂ ਰੱਖਦੇ ਤਿਰਛਾ, ਠੀਕ ਹੈ ਜੀ। ਔਰ ਇੱਥੋਂ ਗੋਲਾਈ ਵੀ ਹਮੇਸ਼ਾ ਤੁਸੀਂ ਨੋਰਮਲ ਜਿਹੀ ਦੇਣੀ, ਜ਼ਿਆਦਾ ਡੂੰਘਾਈ 'ਚ ਨਹੀਂ ਦੇਣੀ। ਹੁਣ ਤੁਸੀਂ ਇੱਕ ਮੇਨ ਪੁਆਇੰਟ ਕੀ ਕਰਨਾ ਹੈ ਕਿ ਇੱਥੋਂ ਅੱਧਾ ਇੰਚ ਥੱਲੇ ਨੂੰ ਡਾਊਨ ਕਰ ਲੈਣਾ ਹੈ ਫਰੰਟ ਵਾਲਾ ਪਾਰਟ, ਠੀਕ ਹੈ। ਉਹਦੇ ਨਾਲ ਕੀ ਹੈ, ਤੁਹਾਡਾ ਜਿਹੜਾ ਪਜਾਮਾ ਥੱਲੇ ਨੂੰ ਝੋਲ ਖਾਂਦਾ ਉਹ ਚੀਜ਼ ਨਹੀਂ ਹੋਊਗੀ ਇਹਦੇ ਵਿੱਚ, ਠੀਕ ਹੈ। ਇੱਥੋਂ ਅੱਧਾ ਇੰਚ ਦਾ ਆਪਾਂ ਡਾਊਨ ਕਰ ਦੇਣਾ ਆਸਣ। ਹੁਣ ਆਪਾਂ ਕਰਾਂਗੇ ਕਟਿੰਗ। ਕਟਿੰਗ ਕਰਨ ਵੇਲੇ ਸਿਰਫ ਤੁਸੀਂ ਇਹ ਧਿਆਨ ਰੱਖਣਾ ਕਿ ਸਿਰਫ ਉੱਪਰਲੇ ਦੋ ਪੱਲੇ ਹੀ ਚੱਕਣੇ ਆ, ਦੋ ਪੀਸ ਚੱਕਣੇ ਆ, ਚਾਰੋਂ ਨੂੰ ਇਕੱਠਿਆਂ ਨੂੰ ਕਟਿੰਗ ਨਹੀਂ ਕਰਨਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਜੋ ਡਾਊਨ ਕੀਤਾ ਆ ਉਸ ਨਿਸ਼ਾਨ 'ਤੇ ਕਟਿੰਗ ਕਰਾਂਗੇ ਤੇ ਇੱਧਰ ਨੂੰ ਆਪਾਂ ਹੁਣ ਆਸਣ ਕਟਿੰਗ ਕਰ ਲੈਣਾ ਆ ਔਰ ਇੱਥੋਂ ਹੁਣ ਆਪਾਂ ਨੀਚੇ ਨੂੰ ਕਟਿੰਗ ਕਰਨਾ ਹੈ। ਅਗਰ ਤਾਂ ਤੁਹਾਨੂੰ ਲੱਗਦਾ ਹੈ ਕਿ ਸਾਡੇ ਕੋਲੋਂ ਸਿਲਾਈ 'ਚ ਮਾਰਜਨ ਵੱਧ ਦੇ ਹੋ ਜਾਊਗਾ ਜਾਂ ਸਾਨੂੰ ਡਰ ਲੱਗਦਾ ਕਿ ਫਸਟ ਟਾਈਮ ਹੈ ਨਾ ਕਿ ਕੱਪੜਾ ਵੱਧ ਘੱਟ ਨਾ ਜਾਵੇ, ਤਾਂ ਤੁਸੀਂ ਥੋੜ੍ਹਾ ਥੋੜ੍ਹਾ ਪੈਰ ਪੈਰ ਦਾ ਮਾਰਜਨ ਛੱਡ ਕੇ ਨਿਸ਼ਾਨ ਤੋਂ ਕਟਿੰਗ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਕਟਿੰਗ ਕਰ ਲੈਣਾ ਆ ਔਰ ਇੱਥੋਂ ਹਲਕਾ ਜਿਹਾ ਤਿਰਛਾ, ਠੀਕ ਹੈ ਜੀ। ਇਹ ਹੋ ਗਿਆ ਸਾਡਾ ਫਰੰਟ ਪਾਰਟ। ਐਕਸਟਰਾ ਕੱਪੜੇ ਨੂੰ ਅਸੀਂ ਇੱਧਰ ਨੂੰ ਕਰ ਦੇਣਾ ਆ ਹੁਣ ਇਹਦਾ ਫਾਇਦਾ ਕੀ ਹੈ ਕਿ ਜਦੋਂ ਤੁਸੀਂ ਇਸ ਤਰ੍ਹਾਂ ਕਟਿੰਗ ਕਰਦੇ ਹੋ ਤਾਂ ਤੁਹਾਨੂੰ ਬਾਰ-ਬਾਰ ਜਿਹੜਾ ਕੱਪੜਾ ਰੱਖ ਕੇ ਫਰੰਟ ਬੈਕ ਪੱਲੇ 'ਤੇ ਵਿਛਾਉਣ ਦਾ ਜਿਹੜਾ ਝੰਜਟ ਆ ਉਹ ਖਤਮ ਹੋ ਜਾਊਗਾ, ਤੁਹਾਨੂੰ ਸੈੱਟ ਨਹੀਂ ਬਾਰ-ਬਾਰ ਕਰਨਾ ਪਊਗਾ। ਠੀਕ ਹੈ ਜੀ। ਹੁਣ ਇੱਥੇ ਆਪਾਂ ਬੈਕ ਸਾਈਡ ਲੈਣੀ ਹੈ ਥਾਈ ਤੋਂ 2 ਇੰਚ ਐਕਸਟਰਾ। ਠੀਕ ਹੈ ਜੀ। ਥਾਈ ਜਿਹੜੀ ਆਪਾਂ ਲਈ ਸੀ ਉੱਥੋਂ 2 ਇੰਚ ਐਕਸਟਰਾ ਲਵਾਂਗੇ ਅਤੇ ਪੌਂਚੇ ਦੇ ਵਿੱਚ ਅਸੀਂ ਮੋਰੀ ਦੇ ਵਿੱਚ ਲਵਾਂਗੇ 1.5 ਇੰਚ ਐਕਸਟਰਾ ਔਰ ਇਹਨੂੰ ਇੱਥੋਂ ਆਪਾਂ ਮਿਲਾ ਲੈਣਾ ਆ ਇਸ ਤਰ੍ਹਾਂ ਸੇਮ। ਠੀਕ ਹੈ ਜੀ। ਇੱਥੋਂ ਵੀ ਸੇਮ ਆਪਾਂ ਹਲਕਾ ਜਿਹਾ ਤਿਰਛਾ ਕਰ ਲੈਣਾ ਆ। ਹੁਣ ਆਪਾਂ ਕੀ ਕਰਨਾ ਹੈ ਕਿ ਜਿੱਥੋਂ ਆਪਾਂ ਥਾਈ ਐਕਸਟਰਾ 2 ਲਈ ਹੈ ਉਸ ਨਿਸ਼ਾਨ ਤੋਂ ਆਪਾਂ ਇੱਥੋਂ ਸਿੱਧਾ ਸਕੇਲ ਰੱਖ ਕੇ ਇੱਕ ਲਾਈਨ ਡਰਾ ਕਰ ਲੈਣੀ ਹੈ ਇਸ ਤਰ੍ਹਾਂ। ਠੀਕ ਹੈ ਜੀ। ਅਤੇ ਹੁਣ ਇੱਥੇ ਵੀ ਗੋਲਾਈ ਦੇਣੀ ਹੈ ਔਰ ਉਸ ਤੋਂ ਪਹਿਲਾਂ ਆਪਾਂ ਇੱਥੇ ਇਹਨੂੰ ਸਿੱਧਾ ਕਰ ਲੈਣਾ ਹੈ। ਜਿਹੜਾ ਆਪਾਂ ਅੱਧਾ ਇੰਚ ਦੀ ਕਾਟ ਪਾਈ ਸੀਗੀ ਉਸ ਨਿਸ਼ਾਨ ਤੋਂ ਆਪਾਂ ਸਿੱਧਾ ਉੱਪਰ ਨੂੰ ਰੱਖ ਲੈਣਾ ਹੈ। ਠੀਕ ਹੈ। ਅਤੇ ਇੱਥੋਂ ਆਪਾਂ ਹੁਣ ਲਵਾਂਗੇ 1.5 ਇੰਚ ਐਕਸਟਰਾ। ਨੋਰਮਲ ਦੇ ਵਿੱਚ ਆਪਾਂ 1.5 ਇੰਚ ਲਵਾਂਗੇ, ਜਿਵੇਂ ਜਿਵੇਂ ਸਾਈਜ਼ ਵੱਧਦਾ ਜਾਊਗਾ ਉਸੇ ਤਰ੍ਹਾਂ 2, 2.5, 3, ਇਹ 5 ਇੰਚ ਤੱਕ ਤੁਸੀਂ ਰੱਖ ਸਕਦੇ ਹੋ ਫੁੱਲ ਹੈਵੀ ਸਾਈਜ਼ ਦੇ ਵਿੱਚ। ਠੀਕ ਹੈ ਜੀ। ਹੁਣ ਆਪਾਂ ਇੱਥੋਂ 1.5 ਇੰਚ ਐਕਸਟਰਾ ਲਵਾਂਗੇ। ਠੀਕ ਹੈ ਜੀ। ਜਿੱਦਾਂ ਜਿੱਦਾਂ ਸਾਈਜ਼ ਵਧੀ ਜਾਣਾ ਇਸ ਤਰ੍ਹਾਂ ਤੁਸੀਂ ਵਧਾਉਂਦੇ ਜਾਣਾ। ਹੁਣ ਸੇਮ ਜਿੱਦਾਂ ਫਰੰਟ ਦੀ ਗੋਲਾਈ ਦਿੱਤੀ ਹੈ ਉਸੇ ਤਰ੍ਹਾਂ ਆਪਾਂ ਬੈਕ ਦੀ ਗੋਲਾਈ ਦੇ ਦੇਣੀ ਹੈ। ਠੀਕ ਹੈ ਜੀ। ਔਰ ਹੁਣ ਇਹ ਜੋ ਤਿਰਛਾ ਨਿਸ਼ਾਨ ਹੈ ਇਹਨੂੰ ਦੂਸਰੇ ਸਿਰੇ 'ਤੇ ਮਿਲਾ ਲੈਣਾ ਹੈ। ਠੀਕ ਹੈ। ਜਿਹੜਾ ਦੂਜੀ ਸਾਈਡ ਆਪਾਂ ਨਿਸ਼ਾਨ ਲਗਾਇਆ ਉਹਦੇ ਨਾਲ ਇਹਨੂੰ ਮਿਲਾ ਲੈਣਾ ਆ। ਹੁਣ ਆਪਾਂ ਕਰਾਂਗੇ ਕਟਿੰਗ। ਇਸ ਤਰ੍ਹਾਂ ਆਪਾਂ ਜੋ ਐਕਸਟਰਾ ਆਸਣ ਰੱਖਿਆ ਹੋਇਆ ਉਹਦੇ 'ਤੇ, ਇਹ ਜੋ ਐਕਸਟਰਾ ਆਸਣ ਅਸੀਂ ਪਿੱਛੇ ਨੂੰ ਬੈਕ ਸਾਈਡ ਤੋਂ ਵਾਧੂ ਰੱਖਦੇ ਹਾਂ, ਇਸ ਲਈ ਰੱਖਦੇ ਹਾਂ ਕਿਉਂਕਿ ਜੋ ਸਾਡੀ ਬੈਕ ਹਿੱਪ ਹੁੰਦੀ ਹੈ ਉਹ ਥੋੜ੍ਹੀ ਭਾਰੀ ਹੁੰਦੀ ਹੈ ਔਰ ਜਦੋਂ ਬਹਿੰਦੇ ਹਾਂ ਤਾਂ ਜਦੋਂ plazo ਜਿਹੜਾ ਉਹ ਨੀਚੇ ਨੂੰ ਖਿਸਕਣ ਲੱਗ ਜਾਂਦਾ। ਇਸ ਕਰਕੇ ਜਿਹੜਾ ਬੈਕ ਸਾਈਡ ਆ ਜ਼ਰੂਰ ਵੱਧ ਰੱਖਣੀ ਪੈਂਦੀ ਆ। ਜੇ ਕੋਈ ਜ਼ਿਆਦਾ ਪਤਲਾ ਹੈ ਜਾਂ ਛੋਟੇ ਬੱਚੇ ਆ ਉਹਨਾਂ ਦੀ ਤੁਸੀਂ ਨਹੀਂ ਵੀ ਰੱਖਦੇ ਐਕਸਟਰਾ ਤਾਂ ਚੱਲ ਜਾਂਦਾ ਹੈ, ਪਰ ਮੋਸਟਲੀ ਜਿਹੜਾ ਹੈ ਤੁਹਾਨੂੰ ਰੱਖਣਾ ਹੀ ਪੈਂਦਾ ਹੈ। ਇਹਦੇ ਨਾਲ ਤੁਹਾਡੀ ਇਹ ਪ੍ਰੋਬਲਮ ਖਤਮ ਹੋ ਜਾਂਦੀ। ਹੁਣ ਸਭ ਤੋਂ ਲਾਸਟ ਦੇ ਵਿੱਚ ਅਸੀਂ ਐਂਡ ਦੇ ਵਿੱਚ ਇਹ ਵਾਲਾ ਪਾਰਟ ਕਟਿੰਗ ਕਰਨਾ ਹੈ। ਇਹ ਚਾਰੋਂ ਪੱਲੇ ਅਸੀਂ ਇਕੱਠੇ ਹੀ ਕਟਿੰਗ ਕਰਨੇ ਆ। ਠੀਕ ਹੈ, ਕਿਉਂਕਿ ਫਰੰਟ ਪਾਰਟ ਔਰ ਬੈਕ ਪਾਰਟ ਦਾ ਜਿਹੜਾ ਆਸਣ ਵਾਲੀ ਸਾਈਡ ਸੀ ਉਹ ਅਸੀਂ ਅਲੱਗ-ਅਲੱਗ ਕਟਿੰਗ ਕੀਤੀ ਆ, ਕਿਉਂਕਿ ਉਹਦੇ ਵਿੱਚ ਬੈਕ ਦੇ ਵਿੱਚ ਆਪਾਂ ਫਾਲਤੂ ਕੱਪੜਾ ਜਿਹੜਾ ਐਕਸਟਰਾ ਲੈਂਦੇ ਆ।
ਔਰ ਇਸ ਤਰ੍ਹਾਂ ਆਪਾਂ ਹੁਣ ਇਹ ਪੀਸ ਕਟਿੰਗ ਕਰ ਲੈਣਾ ਆ। ਔਰ ਇੱਥੇ ਆਪਾਂ ਜੋ ਨੀਚੇ ਤੋਂ ਸਿੱਧੀ ਲਾਈਨ ਡਰਾ ਕੀਤੀ ਸੀ, ਉਹ ਕਟਿੰਗ ਕਰ ਲੈਣੀ ਹੈ। ਔਰ ਇੱਥੇ ਆਪਾਂ ਫੋਲਡਿੰਗ ਲਈ ਕੱਟ ਲਗਾ ਲੈਣੇ ਆ, ਤਾਂ ਕਿ ਜਦੋਂ ਅਸੀਂ ਨੀਚੇ ਤੋਂ ਪੌਂਚਾ ਫੋਲਡ ਕਰਨਾ ਆ, ਉਦੋਂ ਸਾਨੂੰ ਕੋਈ ਦਿੱਕਤ ਨਾ ਹੋਵੇ। ਇਹ ਹੋ ਗਿਆ ਜੀ ਸਾਡਾ plazo cutting. ਹੋਪ ਸੋ ਤੁਹਾਨੂੰ ਇਹ ਤਰੀਕਾ ਪਸੰਦ ਆਇਆ ਹੋਊਗਾ। ਬਹੁਤ ਹੀ ਘੱਟ ਸਮੇਂ ਦੇ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਇਸੇ ਤਰ੍ਹਾਂ ਸਾਡੇ ਚੈਨਲ ਦੇ ਨਾਲ ਬਣੇ ਰਹਿਣਾ ਹੈ, ਠੀਕ ਹੈ ਜੀ। ਇੱਥੇ ਮੈਂ ਸਟੂਡੈਂਟਸ ਨੂੰ ਸਮਝਾ ਰਹੀ ਸੀਗੀ ਕਿਉਂਕਿ ਸਾਡੀ ਕਲਾਸ ਚੱਲ ਰਹੀ ਸੀਗੀ, ਇਸ ਕਰਕੇ। Thank you for watching Kaur Boutique channel.